ਸਤਿਕਾਰਯੋਗ ਆਗੂ ਸਾਡੇ, ਬੀਬੀਆਂ, ਭੈਣਾਂ, ਮਾਤਾਵਾਂ, ਨੌਜਵਾਨ, ਆਓ ਗੱਜ ਵੱਜ ਕੇ ਬੋਲੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਅਗਲਿਆਂ ਦੀ ਤੇ ਫਤਿਹ ਸਾਂਝੀ ਹੋ ਗਈ, ਪਰ ਜਿਹੜੀ ਇਹਦੇ ਵੱਟ ਵਾਲੇ ਆ ਉਹਨਾਂ ਦੀ ਆਵਾਜ਼ ਨਹੀਂ ਆਈ। ਹੁਣ ਆਵਾਜ਼ ਉਹਨਾਂ ਦੀ ਇੱਕ ਵਾਰੀ ਸੁਣ ਲਈ ਆਪਾਂ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਗੱਲ ਆ, ਪਤਾ ਕੀ ਚੀਜ਼ ਆ? ਇਹ ਆ ਕਿ ਜਿਸ ਤਰ੍ਹਾਂ ਹੁਣ ਦੇਖੋ ਸਾਡੇ ਨਾਲ ਤੁਹਾਡੇ ਨਾਲ ਇਹ ਹੋ ਕੀ ਰਿਹਾ, ਨਿਰਾ ਹੀ ਧੱਕਾ। ਜ਼ਮੀਨ ਜਿਹੜੀ ਆ ਉਹ ਹਥਿਆਈ ਜਾ ਰਹੀ ਆ, ਖੋਈ ਜਾ ਰਹੀ ਆ, ਪਰ ਅਫਸੋਸ ਵੀ ਜਿਹੜਾ ਇਹਦਾ ਬਣਦਾ ਜੋ ਰੇਟ ਆ, ਜੋ ਕੀਮਤ ਆ, ਜੋ ਪੈਸੇ ਆ, ਉਹ ਨਹੀਂ ਦੇਣ ਦੀ ਕੋਈ ਗੱਲ। ਇਹ ਨਿਰਾ ਹੀ ਧੱਕਾ, ਜ਼ਬਰ ਜ਼ਬਰ ਜ਼ੁਲਮ, ਬੀਜੀ ਹੋਈ ਫਸਲ ਨੂੰ ਤਬਾਹੀ ਉਹਦੀ ਕਰਨ ਡਏ ਆ। ਤੇ ਇਸੇ ਹੀ ਜ਼ਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤੁਸੀਂ ਪੈਦਾ ਹੋਏ ਹੋ, ਤੁਸੀਂ ਜਥੇਬੰਦਕ ਹੋ। ਜਥੇਬੰਦੀ ਦੇ ਵਿੱਚ ਰਹਿ ਕੇ ਤੁਸੀਂ ਤੇ ਆ ਇੱਥੋਂ ਤੱਕ ਲੜਾਈ ਜਿਹੜੀ ਆ ਲੜਦੇ ਲੜਦੇ ਪੁੱਜ ਰਹੇ ਆ। ਅੱਗੇ ਕਿੱਧਰ ਨੂੰ ਜਾਣਾ ਸਮਾਂ ਉਹ ਵੇਖਾਂਗੇ। ਅੱਜ ਇੱਥੇ ਚੀਮਾ ਖੁੱਡੀ ਦੀ ਜ਼ਮੀਨ ਵਿੱਚ ਇਹ ਕਾਲ ਆਈ ਸੀਗੀ, ਜਿਹਨੂੰ ਨਿਭਾਉਂਦੇ ਹੋਏ ਇੱਥੇ ਸਾਰੇ ਜਣੇ ਆਪਾਂ ਪੁੱਜੇ ਆ। ਤੇ ਸੂਬੇਦਾਰ ਸਾਹਿਬ ਜੀ ਦੀਆਂ ਗੱਲਾਂ ਜਿਹੜੀਆਂ ਇਹ ਬੜੀਆਂ ਸਿਆਣੀਆਂ ਤੇ ਡੂੰਘੀਆਂ ਗੱਲਾਂ, ਇਹ ਸਾਨੂੰ ਸਮਝਣ ਦੀ ਲੋੜ ਆ ਮੇਰੇ ਵੀਰੋ। ਇਹ ਜੋ ਕੁਝ ਜ਼ਲਮ ਜ਼ਾਲਮ ਜਿਹੜਾ ਇਹ ਜਾਬਰ ਤਾਨਾਸ਼ਾਹੀ ਸਰਕਾਰਾਂ ਇਹ ਕਰ ਰਹੀਆਂ ਵਾ, ਇਹ ਨਹੀਂ ਆ ਵੀ ਇਹਨਾਂ ਨੇ ਇੱਕ ਦੋਵਾਂ ਨਾਲ ਹੀ ਹੋਣਾ, ਇਹ ਕੱਲੇ ਕੱਲੇ ਦੀ ਵਾਰੀ ਆਉਣੀ ਆ, ਕੱਲਾ ਕੱਲਾ ਇਹਨਾਂ ਕੋਲੋਂ ਮਾਰ ਖਾ ਲਵਾਂਗੇ। ਤੇ ਜੇਕਰ ਅਸੀਂ ਏਕੇ ਦੇ ਵਿੱਚ, ਇਕੱਠ ਦੇ ਵਿੱਚ ਰਹੇ ਤੇ ਫਿਰ ਆ ਵੱਡੀਆਂ ਵੱਡੀਆਂ ਮਸ਼ੀਨਾਂ ਕਰੋੜਾਂ ਰੁਪਈਆਂ ਦੀਆਂ ਜਿਹੜੀਆਂ ਇਹ ਵੀ ਠੰਡੀਆਂ ਕਰ ਲਾਂਗੇ। ਇਸ ਕਰਕੇ ਸਾਨੂੰ ਇੱਕ ਮੁੱਠ ਰਹਿਣ ਦੀ ਜ਼ਰੂਰਤ ਆ। ਪਿੱਛੇ ਆਪਣੇ ਫੋਨ ਲਾਓ ਮੇਰੇ ਵੀਰ ਸਾਰੇ ਹੀ, ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹਨੂੰ ਜਿਹਨੂੰ ਆਹ ਥਾਂ ਦਾ ਪੁਆਇੰਟ ਦਾ ਪਤਾ ਲੱਗਦਾ, ਇੱਥੇ ਪੁੱਜਦੇ ਜਾਓ, ਆਈ ਜਾਓ, ਇੱਥੇ ਪੁੱਜਦੇ ਜਾਓ। ਇੱਥੋਂ ਜੋ ਸਾਡੇ ਆਗੂ ਹੁਕਮ ਕਰਨਗੇ ਉਹ ਅਸੀਂ ਦੇਖਾਂਗੇ। ਇਸ ਕਰਕੇ ਇਹ ਜ਼ਬਰ ਵਾ, ਇਹ ਜ਼ੁਲਮ ਵਾ, ਇਹ ਤਾਨਾਸ਼ਾਹੀ ਸਰਕਾਰ।